ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ
ਹੋਰਾਂ ਦੇ ਵੇ ਦੋ ਦੋ ਵੀਰੇ, ਹੋਰਾਂ ਕੁੜੀਆਂ ਦੇ
ਦੋ ਦੋ ਵੀਰੇ, ਮੇਰਾ ਤਾਂ ਵੀਰਾ ਇੱਕ ਕੁੜੀਓ, ਉਹ ਦਸਵੇਂ ਗੁਰਾਂ ਦਾ ਸਿੱਖ ਕੁੜੀਓ, ਉਹ ਵੀ ਦਸਵੇਂ ਗੁਰਾਂ ਦਾ ਸਿੱਖ ਕੁੜੀਓ।
ਸਾਉਣ ਦੇ ਮਹੀਨੇ ਦੇ ਵਿੱਚ ਅਕਸਰ ਪਿੰਡਾਂ ਦੇ ਵਿੱਚ ਧੀਆਂ ਧਿਆਣੀਆਂ ਦਾ ਤਿਉਹਾਰ ਤੀਆਂ ਬੜੀ ਧੂਮ-ਧਾਮ ਦੇ ਨਾਲ ਮਨਾਇਆ ਜਾਂਦਾ ਹੈ। ਇਸੇ ਤਰ੍ਹਾਂ ਬੀਤੇ ਦਿਨੀਂ ਪਿੰਡ khijrabad ਵਿਖੇ ਤੀਆਂ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਰਾਣਾ ਕੁਸ਼ਲਪਾਲ ਦੀ ਦੇਖ ਰੇਖ ਦੇ ਵਿੱਚ ਮਨਾਇਆ ਗਿਆ, ਜਿੱਥੇ ਇਸ ਵਿੱਚ ਪਿੰਡ ਦੀਆਂ ਧੀਆਂ ਧਿਆਣੀਆਂ ਅਤੇ ਬਜ਼ੁਰਗ ਔਰਤਾਂ ਪਹੁੰਚੀਆਂ, ਉੱਥੇ ਹੀ ਇੱਥੋਂ ਦੇ ਸਰਕਾਰੀ ਸਕੂਲ ਦੀਆਂ ਵਿਦਿਆਰਥਣਾਂ ਨੇ ਵੀ ਇਸ ਵਿੱਚ ਭਾਗ ਲਿਆ। ਇਸ ਤੋਂ ਇਲਾਵਾ ਔਰਤਾਂ ਲਈ ਖਾਣ ਪੀਣ ਲਈ ਵਿਸ਼ੇਸ਼ ਪ੍ਰਬੰਧ ਕੀਤੇ ਗਏ। ਇਸ ਮੌਕੇ ਵਿਸ਼ੇਸ਼ ਤੌਰ ਤੇ ਕੈਬਨਿਟ ਮੰਤਰੀ anmolgaganmann ਵੱਲੋਂ ਸ਼ਿਰਕਤ ਕੀਤੀ ਗਈ। ਤਸਵੀਰਾਂ ਪਿੰਡ khijrabad ਤੋਂ ਸਾਂਝੀਆਂ ਕਰ ਰਹੇ ਹਾਂ, ਜਿੱਥੇ ਵਿਸ਼ੇਸ਼ ਤੌਰ ਤੇ ਪੁੱਜੇ ਨੇ ਕੈਬਨਿਟ ਮੰਤਰੀ ਮੈਡਮ anmolgaganmann, ਜਿਨ੍ਹਾਂ ਵੱਲੋਂ ਇੱਥੇ gidha bollian ਪਾ ਕੇ ਤੀਆਂ ਦਾ ਤਿਉਹਾਰ ਔਰਤਾਂ ਦੇ ਨਾਲ ਰਲ ਮਿਲ ਕੇ ਮਨਾਇਆ ਗਿਆ। ਇਸ ਤੋਂ ਇਲਾਵਾ ਹੋਰ ਕੀ ਕੀ ਗਤੀਵਿਧੀਆਂ ਇਸ ਤੀਆਂ ਦੇ ਮੇਲੇ ਦੌਰਾਨ ਹੋਈਆਂ, ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਇਸ ਤੋਂ ਇਲਾਵਾ ਪ੍ਰਬੰਧਕਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿ ਉਹਨਾਂ ਇਸ ਤਿਉਹਾਰ ਦੇ ਬਾਰੇ ਕੀ ਕਿਹਾ ਅਤੇ ਇੱਥੇ ਇਕੱਤਰ ਹੋਈਆਂ ਕੁਝ ਔਰਤਾਂ ਅਤੇ ਨੌਜਵਾਨ ਲੜਕੀਆਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਸ ਵਿਰਾਸਤੀ ਮੇਲੇ ਬਾਰੇ ਉਹਨਾਂ ਦੀ ਕੀ ਸੋਚ ਹੈ ਤੇ ਕੀ ਇਹ ਵਿਰਾਸਤੀ ਜੋ ਤੀਆਂ ਦਾ ਤਿਉਹਾਰ ਹੈ ਕਿ ਹੁਣ ਵੀ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਪ੍ਰਚਲਿਤ ਹੈ। ਆਓ ਸੁਣਦੇ ਹਾਂ ਸਾਰੀ ਗੱਲਬਾਤ, ਦਿਖਾਉਂਦੇ ਹਾਂ ਪਿੰਡ khijrabad ਤੋਂ ਕੁਝ ਲਾਈਵ ਤਸਵੀਰਾਂ।
ਸੌਣ ਵੀਰ ਇਕੱਠੀਆਂ ਕਰੇ, ਪਾਤੋਂ ਚੰਦਰੀ ਵਿਛੋੜੇ ਪਾਵੇ, ਸੌਣ ਵੀਰ ਇਕੱਠੀਆਂ ਕਰੇ। ਹੋ ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਨੱਚਣਾ ਟੱਪਣਾ ਰਹਿ ਜਾਊਗਾ, ਕੋਈ ਬੂਝੜ ਜਾ ਜੱਟ ਲੈ ਜਾਊਗਾ ਨੀ, ਕੋਈ ਬੂਝੜ ਜਾ ਜੱਟ ਲੈ ਜਾਊਗਾ। ਬਹੁਤ ਧੰਨਵਾਦ ਜੀ, ਬਹੁਤ ਹੀ ਚੰਗਾ ਲੱਗਿਆ।
ਅੱਖੀਆਂ ਨਾਲ ਝੂਟੇ ਛੱਡ ਦਿਓ ਕੁੜੀਏ, ਅੱਖੀਆਂ ਨਾਲ ਝੂਟੇ ਛੱਡ ਦਿਓ ਕੁੜੀਏ, ਚੰਦਰਾ ਜਵਾਨੀ ਰਹਿਣਾ, ਮੋਢੇ ਨਾਲ ਮੋਢਾ ਜੋੜ, ਬੱਚਿਆਂ ਦਾ ਪਿਆਰ ਮਨਾਉਣਾ, ਮੋਢੇ ਨਾਲ ਮੋਢਾ ਜੋੜ, ਬੱਚਿਆਂ ਨੇ ਪਿਆਰ ਮਨਾਉਣਾ, ਮੋਢੇ ਨਾਲ ਮੋਢਾ ਜੋੜ।
ਮੁੰਡਿਆ ਮੇਰੀ ਤੋਰ ਵੇਖਣੀ, ਮੇਰੇ ਮੁੰਡਿਆ ਮੇਰੀ ਤੋਰ ਵੇਖਣੀ, ਗੜਵਾ ਕਹਿ ਚਾਂਦੀ ਲਾਵੇ ਲੱਕ ਹਿੱਲੇ ਮਜਾ, ਚਾਂਦੀ ਲਾਵੇ ਲੱਕ ਹਿੱਲੇ ਮਜਾ, ਚਾਂਦੀ ਲਾਵੇ ਲੱਕ ਹਿੱਲੇ ਮਜਾ। ਬਾਰਾਂ ਵਿੱਚ ਅਸਾਂ ਕੁੜੀਏ ਨਾ ਤੇਰੀ ਤੋਰ ਵੇਖਣੀ, ਅਸਾਂ ਕੁੜੀਏ ਨੀ ਤੇਰੀ ਤੋਰ ਨਾ ਵੇਖਣੀ। ਚਾਂਦੀ ਦਾ ਨੀ ਲੱਕ ਟੁੱਟ ਜੂ ਮਰੋੜਾ, ਚਾਂਦੀ ਦਾ ਨੀ ਲੱਕ ਟੁੱਟ ਜੂ ਮਰੋੜਾ, ਚਾਂਦੀ ਦਾ ਨੀ ਲੱਕ।
ਪਹਿਲਾ ਕਟੋਰਾ, ਦੂਜਾ ਕਟੋਰਾ, ਤੀਜਾ ਕਟੋਰਾ ਦਾਨ ਦਾ। ਪਹਿਲਾ ਕਟੋਰਾ, ਦੂਜਾ ਕਟੋਰਾ, ਤੀਜਾ ਕਟੋਰਾ ਦਾ। ਰੰਨਾਂ ਦਾ ਖਹਿੜਾ ਛੱਡ ਦੇ, ਗਲ ਘੁੱਟਿਆ ਤੇਰੇ ਨਾਲ ਦਾ। ਰੰਨਾਂ ਦਾ ਖਹਿੜਾ ਛੱਡ ਦੇ, ਗਲ ਘੁੱਟਿਆ ਤੇਰੇ ਨਾਲ ਦਾ। ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ, ਤੀਆਂ ਜ਼ੋਰ ਲੱਗੀਆਂ, ਜ਼ੋਰੋ ਜ਼ੋਰ ਲੱਗੀਆਂ। ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ।
ਅੰਦਰ ਨੇ ਹੋਰ ਮੰਗਣੀ, ਮੈਂ ਵੀ ਖਾਲੇ ਨੂੰ ਲਾ ਕੇ ਮਾਰੀ, ਅੰਦਰ ਨੇ ਹੋਰ ਮੰਗਣੀ।
ਕੁੰਡੇ ਮੱਛਲੀ ਵਾਲੀਏ, ਕੁੰਡੇ ਮੱਛਲੀ ਵਾਲੀਏ, ਮੱਛਲੀ ਨਾ ਵਾਲੀਏ, ਟੋਪੇ ਤੇ ਹੁੰਦੀ ਚਾਚਾ, ਟੋਪੇ ਤੇ ਹੁੰਦੀ ਚਾਚਾ, ਚਾਚਾ।
ਰਾਣਾ ਜੀ, ਅੱਜ ਤੀਆਂ ਦਾ ਪ੍ਰੋਗਰਾਮ ਕੀਤਾ ਗਿਆ, ਕੀ ਪਰਪਸ ਹੈ ਤੇ ਕਿਉਂ ਅੱਜ ਲੱਗਦਾ ਕਿ ਹਰ ਸਾਲ ਦੀ ਤਰ੍ਹਾਂ ਮਨਾਇਆ ਗਿਆ ਜਾਂ ਕੋਈ ਖਾਸ ਵਜ੍ਹਾ ਸੀ ਅੱਜ?
ਅੱਜ ਦਾ ਦਿਨ ਜਿਹੜਾ ਸ਼ੁਭ ਦਿਨ ਹੈ, ਤੁਹਾਨੂੰ ਪਤਾ ਵੀ ਸਾਡੇ ਮੈਡਮ ਕੈਬਨਿਟ ਮੰਤਰੀ punjab, ਉਹਨਾਂ ਦਾ ਪਹਿਲੀ ਤੀਆਂ ਸੀ, ਉਹਨਾਂ ਦੇ ਹੀ ਮੈਡਮ ਕਰਕੇ ਇਹ ਅਸੀਂ ਰੱਖਿਆ ਇਹ ਪ੍ਰੋਗਰਾਮ। ਤੇ ਅਸੀਂ ਪਿੰਡ ਦੇ ਵਿੱਚ ਵੀ ਕਿਹਾ ਵੀ ਮੈਡਮ ਅਨਮੋਲ ਸਾਡੇ ਕੈਬਨਿਟ ਮੰਤਰੀ ਪਹਿਲੀ ਤੀਆਂ ਮਨਾ ਰਹੇ ਆ। ਤੁਸੀਂ ਦੇਖ ਲਓ ਕਿੰਨਾ ਕੁ ਲੋਕਾਂ ਦੇ ਅੰਦਰ ਕਿੰਨੀ ਖੁਸ਼ੀ ਸੀ, ਮੈਡਮ ਦੇ ਨੂੰ ਕਿੰਨਾ ਕੁ ਹਜੂਮ, ਕਿੰਨਾ ਇਕੱਠਾ ਹੋਇਆ, ਕਿੰਨਾ ਲੋਕਾਂ ਨਾਲ ਪਿਆਰ ਮਿਲਿਆ ਤੇ ਕਿੰਨਾ ਵਧੀਆ ਪ੍ਰੋਗਰਾਮ ਹੋਇਆ, ਇਹ ਤੁਸੀਂ ਦੇਖਦੇ ਆ। ਇਹ ਜਿਹੜਾ ਪ੍ਰੋਗਰਾਮ ਤੀਆਂ ਦਾ ਰੱਖਿਆ ਗਿਆ, ਸਾਡੇ ਮੈਡਮ ਹੈ ਸੰਦੀਪ ਕੌਰ, ਉਹਨਾਂ ਦੀ ਬੇਟੀ ਹੈ ਮਨਪ੍ਰੀਤ ਕੌਰ, ਇਹਦੇ ਬੈਠੇ ਤੇ ਸਾਨੂੰ ਫੋਨ ਆਇਆ, ਕਹਿੰਦੇ ਇੱਦਾਂ ਦਾ ਕਰਕੇ ਵੀ ਮੈਡਮ ਦੀ ਅਸੀਂ ਪਹਿਲੇ ਤੀਆਂ ਮਨਾਉਣੀ ਹੈ, ਬਈ ਤੁਸੀਂ ਭਾਜੀ ਵੀ ਤੁਸੀਂ ਮੈਡਮ ਨੂੰ ਟਾਈਮ ਲਓ। ਚਲੋ ਮੈਂ ਗੱਲ ਕਰੀ ਤੇ ਮੈਡਮ ਕਹਿੰਦੀ ਬਿਲਕੁਲ ਵੀ 5 ਤਰੀਕ ਨੂੰ ਆਉਂਗੀ, ਵੀ ਪ੍ਰੋਗਰਾਮ ਕਰੂੰਗੀ। ਤੇ ਅਸੀਂ ਤਹਿ ਦਿਲ ਤੇ ਮੈਡਮ ਆਪਣੀ ਮੈਡਮ ਅਨਮੋਲ ਮਾਨ ਜੀ ਦਾ, ਮੈਡਮ ਮੰਤਰੀ punjab ਜੀ ਦਾ ਧੰਨਵਾਦ ਕਰਦੇ ਆ, ਜਿਨ੍ਹਾਂ ਨੇ ਆ ਕੇ ਆਪਣਾ ਕੀਮਤੀ ਟਾਈਮ ਕੱਢ ਕੇ ਸਾਨੂੰ, ਤੇ ਬੜਾ ਵਧੀਆ ਹਰ ਇੱਕ ਨੂੰ ਲੱਗਿਆ ਕਿ ਮੈਡਮ ਨੂੰ ਇਹ ਲੱਗਿਆ, ਸਾਨੂੰ ਕਿਸੇ ਨੂੰ ਲੱਗਿਆ ਨਹੀਂ ਵੀ ਉਹ ਕੈਬਨਿਟ ਮੰਤਰੀ ਹੈ, ਕਿ ਆਮ ਲੋਕਾਂ ਦੇ ਵਿੱਚ ਆਮ ਮੈਡਮ ਕੁੜੀਆਂ ਨਾਲ bhangra ਪਾਇਆ ਤੇ ਬੜਾ ਵਧੀਆ ਲੱਗਿਆ।
ਕੀ ਵਿਰਸੇ ਰਿਲੇਟਿਵ ਕੋਈ ਸਮਾਨ ਰੱਖਿਆ ਗਿਆ ਸੀ? ਸੱਭਿਆਚਾਰਕ ਜਿਹੜਾ ਮੇਨ ਤੀਆਂ ਦਾ ਤਿਉਹਾਰ ਹੈ, ਵਿਰਸੇ ਨੂੰ ਸਮਰਪਿਤ ਹੈ, ਕੀ ਵਿਰਸੇ ਨੂੰ ਲੈ ਕੇ ਕੋਈ ਚੀਜ਼ਾਂ ਜਿਵੇਂ ਚਰਖਾ, ਮਧਾਣੀ, ਹੋਰ ਜੋ ਸਾਡਾ virsa ਹੈ ਜੋ ਮਤਲਬ ਬੀਤ ਚੁੱਕੇ ਸਮੇਂ 'ਚ, ਉਹ ਕੁਛ ਸਮਾਨ ਇੱਥੇ ਲੋਕਾਂ ਨੂੰ ਦਿਖਾਉਣ ਵਾਸਤੇ ਰੱਖਿਆ ਗਿਆ ਸੀ ਕਿ ਬੱਚੇ ਜਾਣ ਸਕਣ?
ਬਿਲਕੁਲ ਬਿਲਕੁਲ ਸਰ, ਬਿਲਕੁਲ। ਚਾਹੇ ਚੱਖਰਾ, ਮਧਾਣੀ ਤੇ ਹੋਰ ਇੱਕ ਚੀਜ਼ ਜਿਹੜੀ ਪੁਰਾਣਾ virsa ਸੀ ਸਾਡਾ, ਸੱਭਿਆਚਾਰ ਸਾਡੀ ਜਿਹਦੇ ਨਾਲ punjab ਦੀ ਹੋਂਦ ਹੈ, ਉਹ ਹਰ ਇੱਕ ਚੀਜ਼ ਸਾਨੂੰ ਸਾਹਮਣੇ ਦਿਖ ਰਹੀ ਸੀ ਉੱਥੇ, ਉਹ ਤੁਸੀਂ ਆਪ ਵੀ ਦੇਖਿਆ।
ਕਿੰਨਾ ਕੁ ਵੱਡਾ ਇਕੱਠ ਹੋ ਗਿਆ ਅੱਜ?
ਇਕੱਠ ਇਹ ਸੀ ਵੀ ਸਾਨੂੰ ਤਾਂ ਇਹ ਸੀ ਵੀ 300 ਦੇ ਬੰਦਾ, 250-300 ਬੰਦਾ ਹੋਊਗਾ, ਪਰ ਇਕੱਠ ਦਾ ਇਹ ਹਿਸਾਬ ਨਾਲ 600-700 ਬੰਦਾ ਹੋ।
ਅਰੇਂਜਮੈਂਟ ਕੀ ਕੀ ਕੀਤੇ ਗਏ ਸੀ?
ਅਰੇਂਜਮੈਂਟ ਅਸੀਂ ਬਿਲਕੁਲ ਜਿਸ ਤਰ੍ਹਾਂ ਉਹਨਾਂ ਨੂੰ ਚਾਹ ਪਕੌੜਾ ਤੇ ਚਾਹ ਪਾਣੀ, ਹੋਰ ਇੱਕ ਉਹਨਾਂ ਨੂੰ ਖਾਣੇ ਪੀਣੇ ਜੋ ਵੀ ਖੁਸ਼ੀਆਂ, ਆਪਣਾ ਡੀਜੇ ਦਾ ਪ੍ਰੋਗਰਾਮ ਵੀ ਪੂਰਾ ਆਨੰਦ ਲਿਆ ਕੁੜੀਆਂ ਤੇ ਸਾਰੀ ਲੇਡੀਜ਼ ਨੇ ਆਨੰਦ।
ਲੱਗਦਾ ਕਿ ਜਿਹੜੀਆਂ ਨੂੰਹਾਂ ਭਾਵੇਂ ਮਾਂ ਸੀ ਹਨਾ, ਸੱਸਾਂ ਨੇ ਇਕੱਠੀਆਂ ਹੋ ਕੇ ਸਾਰਿਆਂ ਨੇ ਇੰਜੋਏ ਕੀਤਾ।
ਪੂਰਾ ਪੂਰਾ ਇੰਜੋਏ ਕਰਿਆ ਜੀ। ਮੈਂ ਕਹਿੰਦਾ ਵੀ ਮੈਨੂੰ ਇਹ ਲੱਗਦਾ ਵੀ ਸ਼ਾਇਦ ਇਹ punjab ਮਾ ਪਹਿਲੇ ਵਾਰ ਇਹੋ ਜਿਹਾ punjab ਪ੍ਰੋਗਰਾਮ khijrabad ਦੇ ਵਿੱਚ ਹੋਇਆ ਹੈ ਵੀ ਇੰਨੀ ਖੁਸ਼ੀ ਕੋਈ ਹੈ ਨਹੀਂ ਵੀ ਕੋਈ ਸੱਸ ਹਰ ਇੱਕ, ਚਾਹੇ ਸਿਆਣਾ ਜਾਂ ਲੜਕੀ ਜਾਂ ਬਹੂ, ਹਰ ਇੱਕ ਆਪਣੇ ਆਪਣੇ ਬੜੇ ਵਧੀਆ ਪ੍ਰੋਗਰਾਮ ਕਰ ਰਹੇ ਸੀ।
ਆਪਸੀ ਪਿਆਰ।
ਜਿਵੇਂ ਪਿੰਡਾਂ ਦੇ ਵਿੱਚ ਕਈ ਵਾਰ ਬੜੀ ਬੜੀ ਥਾਵਾਂ ਤੇ ਕੁੜੀਆਂ, ਜਿੱਥੇ ਕੈਬਨਿਟ ਮੰਤਰੀ ਸੀ, ਬੜੀ ਬਹੁਤ ਥਾਵਾਂ ਤੇ ਇਸ ਤਰ੍ਹਾਂ ਹੁੰਦਾ ਕਿ ਕੁੜੀਆਂ ਜਿਹੜੀਆਂ ਜਿਵੇਂ ਇੱਥੇ ਪੇਕੇ ਤੀਆਂ ਮਨਾਉਣ ਆਉਂਦੇ, ਉਹਨਾਂ ਨੂੰ ਓਨਰਾਂ ਵੱਲੋਂ ਜਿਨ੍ਹਾਂ ਨੇ ਪ੍ਰੋਗਰਾਮ ਕਰਵਾਇਆ ਹੁੰਦਾ, ਉਹਨਾਂ ਵੱਲੋਂ ਸੰਧਾਰਾ ਵਗੈਰਾ ਵੀ ਦਿੱਤਾ ਜਾਂਦਾ, ਕੁਛ ਨਾ ਕੁਛ ਗਿਫਟ ਵੀ ਦਿੱਤੇ ਜਾਂਦੇ, ਇਸ ਤਰ੍ਹਾਂ ਦਾ ਵੀ ਹੈ ਸੀ ਕੁਛ?
ਅਸੀਂ ਬਿਲਕੁਲ ਜੀ, ਜਿੰਨੀਆਂ ਕੁੜੀਆਂ ਜਾਂ ਬਾਹਰੋਂ ਸਾਡੇ ਕੋਲ ਵਿਆਹ ਹੋਏ ਉਹ ਆਈਆਂ ਜਾਂ ਪਿੰਡ ਵਾਲੀਆਂ ਸੀਆਂ, ਅਸੀਂ ਉਹਨਾਂ ਨੂੰ ਬਕਾਇਦਾ ਗਿਫਟ ਵੀ ਦਿੱਤੇ ਹੈ ਤੇ ਜਾਂ ਕੋਈ ਲੋੜਵੰਦ ਹੈ ਉਹਨਾਂ ਨੂੰ ਵੀ ਅਸੀਂ ਕੋਈ ਨਾ ਕੋਈ ਸਮਾਨ ਦਿੱਤੇ ਆਏ ਮੈਡਮ ਦੇ ਪਹਿਲੀ ਤੀਆਂ ਦੇ ਖੁਸ਼ੀ ਵਿੱਚ।
ਤੇ ਕਿਆ ਅਪੀਲ ਹੈ ਜੀ ਲਾਸਟ?
ਤੇ ਮੇਰੀ ਤਾਂ ਇਹੀ ਅਪੀਲ ਹੈ ਸਾਰਿਆਂ ਨੂੰ ਵੀ ਇੱਕ ਤਾਂ ਜਿਹੜਾ ਨਸ਼ਾ ਇਹਨਾਂ ਤੋਂ ਦੂਰ ਰਿਹਾ ਜਾਵੇ ਤੇ ਜਿਹੜੇ ਸਾਡੇ ਬਜ਼ੁਰਗ ਹੈ ਜਾਂ ਨੌਜਵਾਨ ਸਾਥੀ ਹੈ ਜਾਂ ਕੋਈ ਵੀ ਹੈ ਮਾਂ, ਉਹਨਾਂ ਦੀਆਂ ਸਭ ਦੀ ਦੇਖਭਾਲ ਕਰੀ ਜਾਵੇ ਤੇ ਆਪਣੇ ਪੰਜਾਬੀ ਵਿਰਸੇ ਨੂੰ ਸੰਭਾਲ ਕੇ ਰੱਖਿਆ ਜਾਵੇ।
ਤੁਸੀਂ ਹੁਣ ਬੋਲੋ ਨਾ ਜੀ। ਭੈਣ ਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਸਰਬਜੀਤ ਕੌਰ khijrabad ਤੋਂ।
ਅੱਛਾ, ਅੱਜ ਜਿਹੜਾ ਪ੍ਰੋਗਰਾਮ ਤੁਸੀਂ ਤੀਆਂ ਦਾ ਕੀਤਾ ਹੈ, ਤਾਂ ਇਹ ਹਰ ਸਾਲ ਹੀ ਕੀਤਾ ਜਾਂਦਾ ਹੈ ਜਾਂ ਫਿਰ ਇਸ ਸਾਲ ਹੀ ਮਨਾਇਆ ਜਾ ਰਿਹਾ?
ਨਹੀਂ, ਮਨਾਉਂਦੇ ਅਸੀਂ 16 ਸਾਲ ਤੋਂ ਮਨਾਉਂਦੇ ਆ ਰਹੇ ਹਾਂ। ਐਤਕੀ ਸਾਡੀ ਕੈਬਨਿਟ ਮੰਤਰੀ ਗਗਨਦੀਪ ਗਗਨ ਅਨਮੋਲ ਜੀ ਨੇ ਆਉਣਾ, ਤਾਂ ਇਸ ਕਰਕੇ ਅਸੀਂ ਇੱਥੇ ਰੱਖਿਆ, ਨਹੀਂ ਅਸੀਂ ਬਾਗਾਂ ਵਿੱਚ ਮਨਾਉਂਦੇ ਆ ਜੀ ਇਹ ਤਿਉਹਾਰ ਖੁੱਲੇ ਵਿੱਚ ਜੀ।
ਇਹ ਤੁਹਾਡੇ ਹਿਸਾਬ ਨਾਲ ਵੀ ਇਹ ਗਗਨ ਅਨਮੋਲ ਮਾਨ ਜੀ ਦੇ ਪਹਿਲੀ ਤੀਜ ਹੋਣ ਕਰਕੇ ਮਨਾਇਆ ਗਿਆ?
ਹਾਂਜੀ, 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 ਹਾਂਜੀ।
ਅੱਛਾ, ਜਿਸ ਤਰ੍ਹਾਂ ਅੱਜ ਕੱਲ੍ਹ ਬੱਚੇ, ਨਵੇਂ ਬੱਚੇ ਨੇ, culture ਭੁੱਲਦੇ ਜਾ ਰਹੇ ਨੇ, ਫੋਨਾਂ ਵਿੱਚ ਉਲਝੇ ਹੋਏ ਨੇ ਅੱਜ ਕੱਲ੍ਹ ਬੱਚੇ, ਤਾਂ ਤੀਆਂ ਦੇ ਤਿਉਹਾਰ ਦੇ ਨਾਲ ਕਿਵੇਂ ਦਾ ਪਹਿਲਾਂ ਤੁਸੀਂ ਮਨਾਉਂਦੇ ਆਏ ਰਹੇ ਹੋ, ਕਿਵੇਂ ਦਾ ਮਿਲਾਪ ਰਹਿੰਦਾ ਸੀ ਆਪਸੀ ਭਾਈਚਾਰਕ ਦੇ ਵਿੱਚ, ਜੇ ਤੁਹਾਡੀ ਸੱਸਾਂ ਆਉਣੀਆਂ, ਬਹੂਆਂ ਆਉਣੀਆਂ?
ਨਹੀਂ, ਇਹ ਨਾ ਕੁੜੀਆਂ ਜਦੋਂ ਵਿਆਹ ਹੋ ਜਾਂਦੀਆਂ, ਪਹਿਲਾਂ ਸਹੇਲੀਆਂ ਹੁੰਦੀਆਂ, ਜਦੋਂ ਵਿਆਹ ਹੋ ਜਾਂਦੀ ਆਪਣੇ ਆਪਣੇ ਸਹੁਰੇ ਘਰ ਅੱਡ ਅੱਡ ਪਿੰਡਾਂ 'ਚ ਚਲੇ ਜਾਂਦੀਆਂ। ਜਦੋਂ ਤੀਆਂ ਦਾ ਤਿਉਹਾਰ ਹੁੰਦਾ, ਇਹਦੇ ਵਿੱਚ ਮਹੀਨਾ ਕੁੜੀ ਸਹੁਰੇ ਰਹਿੰਦੀ ਹੈ। ਬਹਾਨਾ ਇਹ ਤੀਆਂ ਦਾ ਤਾਂ ਬਹਾਨਾ ਹੁੰਦਾ, ਚਲੋ ਬੱਚੀਆਂ ਕੁੜੀਆਂ ਇਕੱਠੀਆਂ ਹੋ ਜਾਂਦੀਆਂ ਆਪਸ ਵਿੱਚ, ਆਪਣੇ ਦੁੱਖ ਸੁੱਖ ਆਪਣਾ ਸਹੇਲੀਆਂ ਨੂੰ ਮਿਲਣਾ, ਉਹ ਇਹਨਾਂ ਦਾ ਇਕੱਠਾ ਹੋ ਜਾਂਦਾ ਹੈ ਜੀ।
ਮੇਨ ਜੇ ਆਪਾਂ ਗੱਲ ਕਰੀਏ, ਤੀਜ ਦਾ ਤਿਉਹਾਰ ਮਨਾਇਆ ਖਾਸ ਕਰ ਕਿਉਂ ਜਾਂਦਾ ਹੈ? ਕੀ ਮਤਲਬ ਇਹ ਸਾਡਾ virsa ਹੈ ਜਾਂ ਕੋਈ ਇਹਦੇ ਨਾਲ ਕੋਈ ਤੱਥ ਜੁੜਿਆ ਹੈ, ਕੋਈ ਵਿਰਸੇ ਦੀ ਕੋਈ ਕਹਾਵਤ?
ਨਹੀਂ, ਤੱਤ ਤਾਂ ਜੀ ਅਸੀਂ ਵੀ ਇਹੀ ਸੁਣਦੇ ਜਾ ਰਹੇ ਵੀ ਸੱਸ ਨੂੰਹ ਦੂਈ ਦੂਈ ਦਾ ਮੂੰਹ ਨਹੀਂ ਤੇ ਦੇਖਦੇ ਹੁੰਦੇ, ਇਸ ਕਰਕੇ ਸਾਉਣ ਦੇ ਵਿੱਚ ਜੀ, ਸਾਉਣ ਤੋਂ ਇੱਕ ਦਿਨ ਪਹਿਲਾਂ ਪੇਕੇ ਜਾ ਕੇ ਕੁੜੀਆਂ ਨੂੰ ਸਹੁਰਿਆਂ ਤੋਂ ਲੈ ਆਉਂਦੇ ਸੀਗੇ, ਫਿਰ ਪੂਰਾ ਸਾਉਣ ਕੁੜੀਆਂ ਨੂੰ ਰੱਖਦੇ ਸੀਗੇ, ਉਹਦੇ ਵਿੱਚ ਸੰਧਾਰਾ ਵੀ ਆਉਂਦਾ ਸੀਗਾ ਤੇ ਸਾਉਣ ਮਹੀਨਾ ਲੰਘਣ ਤੋਂ ਬਾਅਦ ਫਿਰ ਕੁੜੀ ਸਹੁਰਿਆਂ ਜਾਂਦੀ ਸੀਗੀ।
ਸਾਉਣ ਚ ਸੰਧਾਰਾ, ਅੱਜ ਕੱਲ੍ਹ ਜੇ ਸੰਧਾਰੇ ਦੀ ਗੱਲ ਕੀਤੀ ਜਾਵੇ ਤਾਂ ਸੰਧਾਰਾ ਕਈ ਤਰ੍ਹਾਂ ਦਾ, ਪਹਿਲਾਂ ਤਾਂ ਬਿਸਕੁਟ ਵਗੈਰਾ ਦਿੰਦੇ ਸੀ, ਪਰ ਅੱਜ ਜਿਸ ਤਰ੍ਹਾਂ ਜਿਸ ਤਰ੍ਹਾਂ ਹਾਲਾਤ ਬਦਲੇ ਨੇ, ਸਮਾਂ ਬਦਲਿਆ, ਉਹਦੇ ਵਿੱਚ ਬਹੁਤ ਚੇਂਜਿੰਗ ਆਈ ਹੈ ਤੇ ਹੁਣ ਅੱਜ ਕੱਲ੍ਹ ਬੱਚੇ ਆਪਣੀ ਪਸੰਦ ਦੀਆਂ ਚੀਜ਼ਾਂ ਮੰਗਵਾਉਂਦੇ ਨੇ।
ਹੁਣ ਅੱਜ ਹੁਣ ਹਾਂਜੀ ਹਾਂ। ਹੁਣ ਹਾਂਜੀ, ਨਹੀਂ ਘਿਓਰ ਤਾਂ ਸਾਡੇ ਖਾਸ ਹੁਣ ਵੀ ਹੈਗਾ ਏ ਜੀ।
ਠੀਕ ਹੈ ਜੀ।
ਘਿਓਰ, ਬਿਸਕੁਟ, ਲੱਡੂ, ਹੁਣ ਆਏ ਹੋ ਗਿਆ ਵੀ ਬਰਫੀ, ਗੁਲਾਬ ਜਾਮੁਨ, ਹੋਰ ਮਠਿਆਈਆਂ ਵੀ ਨਾਲ ਦੇਣ ਲੱਗ ਗਏ ਜੀ। ਹਾਂਜੀ,
ਇਹਦੇ culture ਕੁਝ ਅਪਡੇਟ ਹੋਇਆ ਇਹ ਪਹਿਲਾਂ ਨਾਲੋਂ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ, ਬਹੁਤ।
ਪਹਿਲਾਂ ਨਾਲੋਂ ਤੇ ਹੁਣ 'ਚ ਕੀ ਫਰਕ ਹੈ?
ਨਹੀਂ, ਪਹਿਲਾਂ ਜਿਹੜਾ ਇਕੱਠਾ ਮਿਲਾਪ ਜ਼ਿਆਦਾ ਸੀਗਾ, ਪਹਿਲਾਂ ਮਿਲਾਪ ਪਿਆਰ ਜ਼ਿਆਦਾ ਸੀਗਾ, ਹੁਣ ਜ਼ਿਆਦਾ ਬੱਚੇ ਫੋਨਾਂ ਵਿੱਚ ਲੱਗ ਗਏ, ਹੁਣ ਉਹ ਮਿਲਾਪ ਨਹੀਂ ਰਿਹਾ ਹੈਗਾ ਜਿਹੜਾ ਅੱਗੇ ਮਿਲਾਪ ਸੀਗਾ ਜੀ।
ਤੁਹਾਨੂੰ ਕੋਈ ਇਸ ਤਰ੍ਹਾਂ ਦੀ ਬੋਲੀ ਆਉਂਦੀ ਜਿਹੜੀ ਸੱਭਿਆਚਾਰ ਨਾਲ ਰਿਲੇਟਡ ਹੋਵੇ, ਸੱਭਿਆਚਾਰ ਇੱਕ ਕੋਈ ਬੋਲੀ ਸੱਭਿਆਚਾਰ।
ਇਕੱਠੀਆਂ ਹੋ ਕੇ ਪਾ ਦਿਓ।
ਆਜੋ ਆਜੋ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਰਾਜਵਿੰਦਰ ਕੌਰ ਜੀ।
ਅੱਛਾ, ਤੁਸੀਂ ਵਿਆਹੇ ਹੋਏ ਹੋ?
ਹਾਂਜੀ।
ਤੇ ਇੱਥੇ ਤੁਹਾਡੇ ਸਹੁਰੇ ਹੈ ਜਾਂ ਪੇਕੇ?
ਇਹ ਮੇਰੇ ਪੇਕੇ ਆ, ਮੈਂ ਇੱਥੇ ਖਾਸ ਤੀਆਂ ਮਨਾਉਣ ਆਈ ਹੈ ਜੀ।
ਕੀ ਪਤਾ ਲੱਗਿਆ ਸੀ ਅੱਜ ਤੀਆਂ ਦਾ ਇੱਥੇ ਤਿਉਹਾਰ ਮਨਾਇਆ ਜਾ ਰਿਹਾ?
ਹਾਂਜੀ, ਮੈਨੂੰ ਕਾਲ ਆਈ ਸੀਗੀ ਮੇਰੇ ਚਾਚੀ ਜੀ ਦੀ ਤੇ ਉਹਨਾਂ ਨੇ ਕਿਹਾ ਸੀਗਾ ਕਿ ਤੀਆਂ ਦਾ ਪ੍ਰੋਗਰਾਮ ਹੈ ਤੇ ਉਹਨਾਂ ਨੇ ਇਨਵਾਈਟ ਕੀਤਾ ਸੀਗਾ।
ਤੇ ਕਿਹਨਾਂ ਦੀ ਬਦੌਲਤ ਜਿਹੜਾ ਅੱਜ ਪ੍ਰੋਗਰਾਮ ਇੱਥੇ ਹੋ ਰਿਹਾ, ਕਿਹਨਾਂ ਦੀ ਬਦੌਲਤ ਹੋ ਰਿਹਾ ਇਹ ਸਾਰਾ?
ਇਹ ਸਾਰੀ ਗ੍ਰਾਮ ਪੰਚਾਇਤ ਜੀ ਪਿੰਡ ਦੀ ਤੇ ਕੁਸ਼ਲਪਾਲ ਅੰਕਲ ਜੀ ਉਹਨਾਂ ਦੀ ਬਦੌਲਤ ਤੇ ਸੰਦੀਪ ਕੌਰ ਆਂਟੀ ਉਹਨਾਂ ਦੀ ਬਦੌਲਤ ਜੀ।
ਕਿਵੇਂ ਲੱਗਿਆ ਅੱਜ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ।
ਆਪਸੀ ਪਿਆਰ ਲੱਗਦਾ ਇੱਕ ਦੂਜੇ?
ਹਾਂਜੀ, ਆਪਸੀ ਪਿਆਰ ਸਭ ਨੇ ਬਹੁਤ ਇੰਜੋਏ ਕੀਤਾ।
ਜਿਹੜੀਆਂ ਪੁਰਾਣੀਆਂ ਸਹੇਲੀਆਂ ਤੁਹਾਡੀਆਂ ਨਾ ਇਕੱਠੀਆਂ ਹੋ।
ਹਾਂਜੀ।
ਤੇ ਮੈਡਮ anmolgaganmann ਨੂੰ ਵੀ ਮਿਲਣ ਦਾ ਮੌਕਾ ਮਿਲਿਆ?
ਜੀ, ਉਹ ਤਾਂ ਪਹਿਲਾਂ ਵੀ ਸਾਡੇ ਪਿੰਡ ਬਹੁਤ ਆਉਂਦੇ ਜਾਂਦੇ, ਉਹਨਾਂ ਨਾਲ ਤਾਂ ਕਾਫੀ ਜ਼ਿਆਦਾ ਹੈ।
ਨਹੀਂ, ਕੋਈ ਇੱਕ ਨਿੱਜੀ ਹੁੰਦਾ ਵੀ ਆਪਾਂ ਵੈਸੇ ਹੀ ਮਿਲਦੇ ਆ। ਕਦੇ ਕੋਈ
ਹਾਂਜੀ, ਅੱਜ ਉਹ ਵਧੀਆ, ਉਹਨਾਂ ਨੇ ਵੀ ਨਾਲ ਇੰਜੋਏ ਕੀਤਾ, ਤੀਆਂ ਮਨਾਈ, ਉਹਨਾਂ ਦੀ ਪਹਿਲੀ ਤੀਜ ਸੀਗੀ, ਉਹਨਾਂ ਨੇ ਵੀ ਇੰਜੋਏ ਕੀਤਾ ਕਾਫੀ ਮੈਮ ਨੇ।
ਕਦੇ ਇਸ ਤਰ੍ਹਾਂ ਹੋਇਆ ਵੀ ਇੱਕ ਨੌਜਵਾਨ ਹੋਣ ਦੇ ਨਾਤੇ, ਤੁਸੀਂ ਵੀ ਨੌਜਵਾਨ ਹੋ, ਵੀ ਕੈਬਨਿਟ ਮੰਤਰੀ ਨਾਲ ਕਦੇ ਕਿਸੇ ਆਪਣੇ ਇਲਾਕੇ ਦਾ ਕੋਈ ਇਹੋ ਜਿਹਾ ਮਸਲਾ ਹੱਲ ਕਰਨ ਬਾਰੇ ਗੱਲ ਕੀਤੀ ਹੋਵੇ ਕਿਸੇ ਨੇ ਜਾਂ ਸਿਰਫ
ਨਹੀਂ।
ਇਹ ਤਾਂ ਤੀਆਂ ਦੇ ਤਿਉਹਾਰ ਵਿੱਚ ਵੀ ਅਸੀਂ ਮਸਲੇ ਹੱਲ ਕਰ ਰਹੇ
ਨਹੀਂ,
ਵੈਸੇ ਜਿਵੇਂ ਤੁਸੀਂ ਦੱਸਿਆ ਕਿ ਅਸੀਂ ਪਹਿਲਾਂ ਵੀ ਮਿਲਦੇ ਰਹੇ।
ਹੋਏ ਹਾਂ।
ਨਹੀਂ, ਮੈਮ ਜਦੋਂ ਵੀ ਮਤਲਬ ਪਿੰਡ ਦੀ ਜਿੱਦਾਂ ਵੀ ਆਉਂਦੇ ਸੀਗੇ, ਕੋਈ ਵੀ ਪ੍ਰੋਬਲਮ ਹੁੰਦੀ ਹੈ, ਉਹ ਪਿੰਡ ਚੋਂ ਹਮੇਸ਼ਾ ਆ ਕੇ ਨਾਲ ਖੜ ਜਾਂਦੇ, ਮੋਢੇ ਨਾਲ ਮੋਢਾ ਜੋੜ ਕੇ।
ਕੋਈ ਸੱਭਿਆਚਾਰ ਨਾਲ ਰਿਲੇਟਿਵ ਕੋਈ ਚੀਜ਼ ਕੋਈ ਦੱਸੋ ਕਿਹੜੀ ਜਿਹੜੀ ਤੁਸੀਂ ਵਰਤੀ ਹੋਵੇ ਵਿਰਸੇ ਦੇ ਨਾਲ।
ਹਾਂਜੀ। ਉਹੀ ਮਧਾਣੀ, ਮਧਾਣੀ ਹੋ ਗਏ, ਚਰਖੇ ਹੋ ਗਏ, ਇੱਕ ਉਹ ਦਰੀਆਂ ਬੁਣਦੇ ਘਰਾਂ ਆਪਾਂ ਜਿਵੇਂ ਉਹ ਹੋ ਗਏ,
ਵਿਰਸੇ ਨਾਲ ਚਰਖੇ ਵਧਾਣੀਆਂ, ਅਸੀਂ ਸਾਰਾ ਕੁਝ ਉਹੀ ਲਿਆਂਦਾ ਵਾ। ਫੁਲਕਾਰੀ ਕੱਢਣੀ।
ਕੀ ਕਹਿੰਦੇ ਹੋ?
ਫੁਲਕਾਰੀਆਂ ਕੱਢਦੇ ਆ ਜੀ।
ਪੱਖੀਆਂ ਜੀ,
ਨੀ ਮੈਨੂੰ ਪਤਾ ਕੀ ਕਹਿੰਦੇ ਪੱਖੀਆਂ।
ਹਾਂ, ਪੱਖੀ ਕਦੇ ਤੁਸੀਂ ਵਰਤੀ ਆ ਹੁਣ?
ਪੱਖੀਆਂ ਫੁਲਕਾਰੀ ਹੋ ਗਈ। ਹਾਂਜੀ, ਵਰਤਦੇ ਘਰਾਂ 'ਚ।
ਕਿ ਹੁਣ ਕਮੀ ਕਿਉਂ ਕਿੱਥੇ ਰਹਿ ਗਈ ਵੀ ਹੁਣ ਵਰਤੀ ਕਿਉਂ ਨਹੀਂ ਜਾਂਦੀ?
ਹੁਣ ਸਭ ਦੇ ਘਰ ਇਨਵੇਟਰ।
ਘਰ ਘਰ ਇਨਵੇਟਰ ਆ ਗਏ ਜੀ, ਏਸੀ ਲੱਗ ਗਏ, ਇਨਵੇਟਰ ਆ ਗਏ। ਹੁਣ ਲਾਈਟ ਜਾਂਦੀ ਹੈ, ਇਨਵੇਟਰ ਔਨ ਹੋ ਜਾਂਦਾ, ਏਸੀ ਚੱਲਦੇ ਆ, ਉਹਦੇ ਕਰਕੇ ਪੱਖੀ ਦੀ ਲੋੜ ਨਹੀਂ ਪੈਂਦੀ ਇੰਨੀ ਹੁਣ ਤਾਂ।
ਅੱਛਾ, ਤੇ ਹੋਰ ਵਿਰਸੇ ਦੀ ਗੱਲ ਕੀਤੀ ਜਾਵੇ ਤਾਂ ਕੀ ਕਮੀ ਲੱਗਦੀ ਹੈ ਕਿ ਬੱਚੇ ਭੁੱਲਦੇ ਜਾਂਦੇ ਨੇ? ਕਿਹੜੀਆਂ ਚੀਜ਼ਾਂ, ਕਿਹੜੀ ਕਮੀ?
ਮੋਬਾਈਲ ਨਾਲ।
ਕੀ ਤੁਸੀਂ ਮੋਬਾਈਲ ਕਿਸ ਚੀਜ਼ ਲਈ ਵਰਤਦੇ ਹੋ?
ਜਦੋਂ ਕੋਈ ਕੰਮ ਹੁੰਦਾ ਹੈ, ਕੋਈ ਸਕੂਲ ਦਾ ਕਾਲਜ ਦਾ ਕੰਮ ਆਵੇ ਜਾਂ ਕੋਈ ਫੰਕਸ਼ਨ 'ਚ ਹੋਵੇ, ਕੋਈ ਚਾਹੀਦਾ ਉਹਨਾਂ ਦਾ ਸਮਾਨ ਵਗੈਰਾ ਦੇਖਣ ਲਈ ਤਾਂ ਮੋਬਾਈਲ ਦਾ ਯੂਜ਼ ਕਰਦੇ।
ਹਾਂ ਹਾਂ। ਫਿਲਹਾਲ ਬੱਚਿਆਂ ਨੂੰ ਕੀ ਮਤਲਬ ਚਾਹੀਦਾ ਕਿ ਫੋਨ ਜ਼ਿਆਦਾਤਰ ਕਿਉਂ, ਕਾਹਦੇ ਵਾਸਤੇ ਵਰਤਣਾ?
ਫੋਨ ਅੱਜ ਕੱਲ੍ਹ ਪੜ੍ਹਾਈਆਂ ਵਾਸਤੇ ਫੋਨ ਜ਼ਿਆਦਾ ਯੂਜ਼ ਕਰਨਾ ਚਾਹੀਦਾ, ਹੋਰ ਫੋਨ ਤਾਂ ਬਸ ਜ਼ਿਆਦਾ ਕਰਕੇ ਫੋਨ 'ਚ ਹੀ ਆਉਂਦੀ ਹੈ ਪੜ੍ਹਾਈਆਂ, ਹੋਰ ਤਾਂ ਕੁਛ ਹੈ ਨਹੀਂ।
ਅਸਰ ਕੀ ਦੇਖਿਆ ਤੁਸੀਂ ਮੋਬਾਈਲਾਂ ਦਾ
ਨਿਗਾਹ ਤੇ
ਬੁਰਾ ਹੀ ਪੈ ਰਿਹਾ ਜੀ ਅਸਰ ਤਾਂ,
ਅੱਜ ਜੇ
ਪਹਿਲਾਂ ਤਾਂ ਅਸਰ ਬੱਚੇ ਆਪਣਿਆਂ ਤੋਂ ਦੂਰ ਹੁੰਦੇ ਜਾ ਰਹੇ ਆ।
ਨਿਗਾਹ ਤੇ ਅਸਰ ਪੈ ਰਿਹਾ ਹੈ, ਚਸ਼ਮੇ ਲੱਗਣ ਲੱਗ ਗਏ ਨਿਆਣਿਆਂ ਦੇ।
ਹਾਂ
ਮੇਨ ਕੀ ਹੈ, ਜਦੋਂ ਦੇ ਫੋਨ ਆਏ ਬੱਚੇ ਆਪਣਿਆਂ ਤੋਂ ਦੂਰ ਹੁੰਦੇ ਜਾ ਰਹੇ ਆ ਤੇ ਦੂਸਰੀ ਗੱਲ ਉਹਦੀ ਨਿਗਾਹ ਤੇ ਅਸਰ ਪੈ ਰਿਹਾ, ਉਹਦੀ ਸਿਹਤ ਉਹ ਹੁੰਦੀ ਹੈ, ਸਿਹਤ ਤੇ ਅਸਰ ਬਹੁਤ ਪੈਂਦਾ ਹੈ ਤੇ ਬੱਚੇ ਆਪਣੇ ਘਰਦਿਆਂ ਦੀ ਗੱਲ ਨਹੀਂ ਸੁਣਦੇ, ਸਾਰਾ ਦਿਨ ਫੋਨ 'ਚ ਲੱਗੇ।
ਨਿਗਾਹ ਤੇ
ਇੱਕ ਜਿਵੇਂ ਅੱਜ ਤਿਉਹਾਰ ਸੀ ਤੁਹਾਡਾ ਤੀਆਂ ਦਾ, ਮੰਨਿਆ ਕਿ ਨੱਚਣਾ ਟੱਪਣਾ ਸਾਡਾ ਪੰਜਾਬੀਆਂ ਦਾ ਸੁਭਾਅ ਵੀ ਹੈ ਤੇ ਸਾਡਾ culture ਵੀ ਹੈ, ਪਰ ਜਿਹੜਾ ਅੱਜ ਕੱਲ੍ਹ ਲੋਕ ਕੁੜੀਆਂ ਤੇ ਇੱਕ ਟੈਗ ਲੱਗ ਗਿਆ ਕਿ ਰੀਲਾਂ ਬਣਾਉਂਦੀਆਂ ਨੇ ਜਾਂ ਕਿਸ ਤਰ੍ਹਾਂ, ਇਹ ਕਿੰਨਾ ਕੁ ਜਾਇਜ਼ ਹੈ?
ਗਲਤ ਹੈ, ਗਲਤ ਹੈ, ਬਹੁਤ ਜ਼ਿਆਦਾ ਗਲਤ ਹੈ।
ਗਲਤ ਹੈ ਜੀ, ਇਹ ਤਾਂ ਗਲਤ ਹੈ ਜੀ।
ਹੂੰ।
ਨਹੀਂ, ਤੁਸੀਂ ਰੀਲਾਂ ਬਣਾਉਣ ਨੂੰ ਸਹੀ ਮੰਨਦੇ ਹੋ ਜਾਂ?
ਨਹੀਂ ਨਹੀਂ ਨਹੀਂ, ਗਲਤ ਮੰਨਦੇ ਅਸੀਂ।
ਹਾਂ।
ਨਹੀਂ ਨਹੀਂ।
ਕਿਸ ਤਰ੍ਹਾਂ ਦਾ ਮਤਲਬ ਬੱਚਿਆਂ ਦਾ ਮਤਲਬ ਹੁਣ ਦਾ ਜਿਹੜਾ culture ਹੈ, ਕੀ ਕੀ ਹੋਣਾ ਚਾਹੀਦਾ?
culture ਤਾਂ ਬੱਚੇ ਇਕੱਠੇ ਬੈਠੇ, ਮਾਂ ਬਾਪਾਂ ਦੇ ਕੋਲ ਬੈਠੇ।
ਆਪਣਾ ਮਤਲਬ ਪੰਜਾਬੀ ਸੱਭਿਆਚਾਰ ਨਹੀਂ ਭੁੱਲਣਾ ਚਾਹੀਦਾ। ਰੀਲਾਂ ਬਣਾਓ ਬਟ ਆਪਣਾ ਸੱਭਿਆਚਾਰ ਹੈ ਜਿਹੜਾ ਉਹਨੂੰ ਸਾਂਭ ਕੇ ਰੱਖੋ।
ਰੀਲਾਂ ਦੇ ਵਿੱਚ ਕੁਛ ਨਾ ਕੁਛ
ਹਾਂਜੀ।
ਹਾਂ, ਕੋਈ ਉਹਦੇ ਵਿੱਚ ਹੀ ਹੈ ਤਾਂ ਆਪਾਂ ਨੂੰ ਕਿਸੇ ਨੂੰ ਸੇਧ ਦੇਣ ਵਾਸਤੇ ਰੀਲ ਬਣਾਉਣੇ ਉਹ ਤਾਂ ਠੀਕ ਹੈ।
ਹਾਂ
ਜਿਹੜੀ ਬਸ ਆਪਣਾ ਗਾਣੇ ਵਾਸਤੇ ਹੀ, ਨਾ ਉਹਨਾਂ ਨੇ ਕੱਪੜਾ ਦੇਖਣਾ ਕਿਸ ਤਰ੍ਹਾਂ ਦਾ ਪਾਇਆ, ਨਾ ਉਹਨਾਂ ਨੇ ਜਗ੍ਹਾ ਦੇਖਣੀ ਵੀ ਕਿੱਥੇ ਹੈਗੀ ਹੈ।
ਹਾਂ
ਹੁਣ ਗੁਰਦੁਆਰੇ ਵਿੱਚ ਵੀ ਬਣਾਈ ਜਾਂਦੇ, ਇਹ ਗਲਤ ਹੈ।
ਹੂੰ। ਇੱਕ ਟ੍ਰੈਂਡ ਚੱਲ ਪਿਆ ਕਿ ਪਰਿਵਾਰਾਂ ਦੇ ਵਿੱਚ ਵੀ ਮੁੰਡਾ ਔਰ ਬਹੂ ਉਹ ਵੀ ਰੀਲਾਂ ਬਣਾਉਣ ਲੱਗ ਗਏ, ਉਹ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗ ਗਏ, ਕਿੰਨਾ ਕੁ ਜਾਇਜ਼ ਹੈ?
ਹਾਂਜੀ ਸਰ, ਇਹ ਬਹੁਤ ਗਲਤ ਹੈ ਜੀ।
ਹੂੰ
ਅੱਜ ਕੱਲ੍ਹ ਦੀ ਧੀ ਬਹੂ ਸਿਰ ਤੇ ਚੁੰਨੀ ਲੈਂਦੀ।
ਹੂੰ
ਅੱਗੇ ਤਾਂ ਜੀ ਜੇ ਸਹੁਰਾ ਆਂਦਾ ਤਾਂ ਸਿਰ ਤੇ ਚੁੰਨੀ ਲੈਂਦੀਆਂ ਤੀਆਂ, ਹੁਣ ਧੀ ਬਹੂ ਚੁੰਨੀ ਲੈਂਦੀ। ਚਲੋ ਠੀਕ ਹੈ, ਮਾਂ ਬਾਪ ਨੇ ਛੂਟ ਦਈ ਹੈ ਤਾਂ ਧੀ ਬਹੂ ਨੂੰ ਸਿਰ ਤੇ ਚੁੰਨੀ ਜ਼ਰੂਰ ਲੈਣੀ ਚਾਹੀਦੀ ਹੈ।
ਹੂੰ
ਮੈਂ ਇਹ ਕਹੂੰਗੀ
ਹੁਣ ਤਾਂ ਬਰੋਬਰ ਬੈਠਦੀਆਂ, ਹੁਣ ਤਾਂ
ਹੂੰ
ਵੀ ਆਪਣਾ ਜੋ ਹੈ।
ਬੈੱਡਾਂ ਪਾ।
ਹੂੰ
ਇਹ ਵੀ ਤਾਂ ਬਰੋਬਰ ਬੈਠਦੀਆਂ ਬੈੱਡਾਂ ਪਾ ਬਹੂਆਂ।
ਹੂੰ। ਅੱਛਾ, ਤੁਸੀਂ ਤੁਹਾਡੇ ਟਾਈਮ ਕਿਆ ਹੋਇਆ ਕਰਦਾ ਸੀ?
ਸਾਡੇ ਟਾਈਮ ਤਾਂ ਜੀ ਜੇ ਸਹੁਰੇ ਆਂਦੇ ਤੇ ਚੁੰਨੀ ਸਿਰ ਤੇ ਰੱਖਣੀ ਯਾਰ, ਬੈਠ ਜਾਂਦੀਆਂ ਤੀ, ਉੱਠਦੀਆਂ ਵੀ ਹੈ ਨਹੀਂ ਤੀ।
ਨੀਚੇ ਬੈਠ ਜਾਂਦੇ।
ਹਾਂ,
ਔਰ ਛੇਤੀ ਛੇਤੀ ਰੋਟੀ ਪਾਣੀ ਵੀ ਮੁਸ਼ਕਲ ਤੇ ਫੜਾਉਂਦੀਆਂ ਤੀ।
ਸਹੁਰੇ ਨੂੰ।
ਹਾਂਜੀ, ਜੇਠ ਨੂੰ ਵੀ ਜੀ, ਸਹੁਰੇ ਨੂੰ ਵੀ ਜੀ।
ਹੁਣ ਤਾਂ ਐਡਵਾਂਸ ਹੋ ਗਿਆ, ਕੁਛ ਨਾ ਕੁਛ ਤਾਂ ਬਦਲਾਅ ਹੋਇਆ।
ਹਾਂਜੀ, ਬਹੁਤ।
ਠੀਕ ਹੈ, ਸ਼ੁਕਰੀਆ ਜੀ। ਮੈਮ, ਕੀ ਨਾਂ ਜੀ ਤੁਹਾਡਾ?
ਮੋਨਿਕਾ ਬੰਸਲ।
ਮੋਨਿਕਾ ਜੀ, ਅੱਜ ਪਿੰਡ khijrabad ਦੇ ਵਿੱਚ ਤੀਆਂ ਦਾ ਤਿਉਹਾਰ ਮਨਾਇਆ ਗਿਆ, ਕੀ ਕਹਿਣਾ ਚਾਹੋਗੇ ਇਸ ਤਿਉਹਾਰ ਦੇ ਬਾਰੇ ਤੇ ਵਿਸ਼ੇਸ਼ ਤੌਰ ਤੇ ਅੱਜ ਕੈਬਨਿਟ ਮੰਤਰੀ ਪੁੱਜੇ ਸੀ, ਕੀ ਕਹਿਣਾ ਚਾਹੋਗੇ?
ਇਸ ਤਿਉਹਾਰ ਦੇ ਬਾਰੇ ਚ ਇਹੀ ਕਹਿਣਾ ਚਾਹਾਂਗੇ ਕਿ ਇਹਦੇ ਨਾਲ ਸਾਰੇ ਜਣੇ ਮਿਲ ਜੁਲ ਕੇ ਇੱਕ ਦੂਸਰੇ ਨਾਲ ਆਪਣੀ ਖੁਸ਼ੀਆਂ ਸਾਂਝੀਆਂ ਕਰਦੇ ਨੇ।
ਹੂੰ
ਕੁੜੀਆਂ ਆਪਣੇ ਪੇਕਿਆਂ ਤੋਂ ਆਉਂਦੀਆਂ ਨੇ ਸਹੁਰਿਆਂ ਘਰ, ਸਹੁਰਿਆਂ ਘਰ ਤੋਂ ਜਾਂਦੀਆਂ ਨੇ ਪੇਕਿਆਂ, ਔਰ ਇੱਥੇ ਆ ਕੇ ਬਹੁਤ ਆਨੰਦ ਹੁੰਦਾ ਆ।
ਹੂੰ। ਤੁਸੀਂ ਇੱਥੇ ਵਿਆਹੇ ਹੋਏ ਹੋ ਜਾਂ ਇੱਥੇ ਦੇ?
ਨਹੀਂ, ਮੈਂ ਵਿਆਹੀ ਹੋਈ ਹਾਂ ਇੱਥੇ।
ਵਿਆਹੇ ਹੋਏ ਹੋ। ਕਿੰਨੇ ਸਾਲ ਹੋ ਗਏ ਤੁਹਾਨੂੰ ਵਿਆਹ ਨੂੰ?
10 ਸਾਲ ਹੋ ਗਏ ਨੇ।
ਤੇ 10 ਸਾਲ ਦੇ ਵਿੱਚ ਇਹ ਕਿੰਨਵਾਂ ਪ੍ਰੋਗਰਾਮ ਇਹੋ ਜਿਹਾ ਦੇਖ ਰਹੇ ਜਿਹੜਾ ਤੁਹਾਡੇ ਪਿੰਡ 'ਚ ਕੀਤਾ ਜਾ ਰਿਹਾ?
ਇਹ ਫਸਟ ਟਾਈਮ ਹੈ ਜੀ। ਇਹ ਪਹਿਲੀ ਵਾਰੀ ਮਨਾਇਆ ਜਾ ਰਿਹਾ।
ਪਹਿਲੀ ਵਾਰੀ।
ਹਾਂਜੀ।
ਜੇ ਆਪਾਂ ਇਸ ਪ੍ਰੋਗਰਾਮ ਦੀ ਆਪਾਂ ਜੇ ਕਿਸੇ ਨੂੰ ਆਪਾਂ ਐਪਰੀਸ਼ੀਏਟ ਕਰਨਾ ਹੋਵੇ, ਕੌਣ ਹੈ ਜਿਨ੍ਹਾਂ ਦੀ ਬਦੌਲਤ ਇਹ ਪ੍ਰੋਗਰਾਮ ਕਰਵਾਇਆ ਗਿਆ?
ਕੁਸ਼ਲਪਾਲ ਜੀ। ਸਭ ਤੋਂ ਪਹਿਲਾਂ ਤਾਂ ਕੁਸ਼ਲਪਾਲ ਜੀ ਆ, ਦੂਸਰੇ ਨੰਬਰ ਤੇ ਇੱਥੇ ਦੀ ਜਿਹੜੀ ਜਨਤਾ ਆਈ ਆ, ਜਿਹੜੀਆਂ ਇੰਨੀਆਂ ਲੇਡੀਜ਼ ਇਕੱਠੀਆਂ ਹੋ ਕੇ ਆਈਆਂ ਆ, ਕਿਉਂਕਿ ਉਹਨਾਂ ਦੇ ਉਹਦੇ ਨਾਲ ਤਾਂ ਹੋ ਹੀ ਨਹੀਂ ਸਕਦਾ ਸੀਗਾ।
ਹਾਂ ਹਾਂ। ਔਰਤਾਂ ਤੋਂ ਬਿਨਾਂ ਤਾਂ ਇਹ ਤਿਉਹਾਰ ਅਧੂਰਾ।
ਹਾਂਜੀ, ਇਸ ਲਈ ਪੂਰਾ ਜਿਹੜਾ ਪਿੰਡ ਹੈਗਾ ਆ, ਉਹ ਹੁੰਮ ਹੁਮਾ ਕੇ ਇੱਥੇ ਚੜਿਆ ਆ।
ਹਾਂ ਹਾਂ।
ਹਾਂਜੀ।
ਤੇ ਕਿਸ ਤਰ੍ਹਾਂ ਦਾ culture ਇਸ ਤੀਆਂ ਦੇ ਤਿਉਹਾਰ ਦੇ ਵਿੱਚ, ਮੇਲੇ ਦੇ ਵਿੱਚ ਦਿਖਾਇਆ ਗਿਆ, ਜੇ ਆਪਾਂ ਸੱਭਿਆਚਾਰ ਦੀ ਗੱਲ ਕਰੀਏ?
ਸਾਡਾ ਪੰਜਾਬੀ ਸੱਭਿਆਚਾਰ ਬਹੁਤ ਜ਼ਿਆਦਾ ਇੱਥੇ ਦਿਖਾਇਆ ਗਿਆ ਹੈ।
ਕੱਲੇ ਸੂਟਾਂ ਤੱਕ ਸੀਮਿਤ ਰਿਹਾ ਜਾਂ ਕੋਈ ਵਿਰਸੇ ਨੂੰ ਮੁਤਾਬਕ ਵੀ ਕੋਈ ਦਿਖਾਇਆ ਕੁਛ?
ਨਹੀਂ ਨਹੀਂ ਜੀ, ਇੱਥੇ ਪੂਰੇ ਪੂਰੇ ਵਿਰਸੇ ਦੇ ਅਕੋਰਡਿੰਗ, ਪੂਰੇ ਵਿਰਸੇ ਦੇ ਅਕੋਰਡਿੰਗ ਇੱਥੇ ਦਿਖਾਇਆ ਗਿਆ ਆ।
ਕੀ ਕੀ ਰੱਖਿਆ ਸੀ ਵਿਰਸੇ ਨੂੰ ਸੰਬੰਧਿਤ?
ਚਰਖੇ ਰੱਖੇ ਗਏ ਸੀਗੇ, ਪੀਂਘਾਂ ਪਾਈਆਂ ਗਈਆਂ ਸੀਗੀਆਂ, ਮਟਕੇ ਸੀਗੇ ਜਿਹੜੇ, ਹੋਰ ਸਾਡੇ ਜੋ ਪੰਜਾਬੀ ਸੱਭਿਆਚਾਰ ਦਾ ਸਮਾਨ ਹੁੰਦਾ ਆ, ਉਹ ਸਾਰਾ ਇੱਥੇ ਸੀਗਾ।
ਹੂੰ, ਠੀਕ ਹੈ।
ਹਾਂਜੀ।
ਤੇ ਹਾਰਾ ਕਿਹਨੂੰ ਕਹਿੰਦੇ ਨੇ?
ਹਾਂਜੀ, ਹਾਰਾ
ਹਾਰਾ।
ਜਿਹਦੇ
ਇੱਕ ਮਿੰਟ।
ਮੈਨੂੰ ਨਹੀਂ ਪਤਾ।
ਮੈਂ ਹੀ ਦੱਸਣੀ ਇਹਨੂੰ ਪਤਾ ਨਹੀਂ ਜੀ।
ਨਹੀਂ, ਉਹਨੂੰ ਮੈਂ ਪੁੱਛਣਾ ਨਾ ਸਭ।
ਜਿਹਦੇ 'ਚ ਆਪਾਂ ਰੋਟੀ ਬਣਾਉਂਦੇ ਆ ਤੇ ਦਾਲ ਸਬਜ਼ੀ ਪਕਾ ਬਣਾਉਂਦੇ ਆ, ਉਹਨਾਂ ਨੂੰ ਹਾਰਾ ਬੋਲਦੇ ਆ punjab.
ਜੇ 'ਚ ਅਸੀਂ ਉਹ ਰੋਟੀ ਬਣਾ ਰੱਖਦੇ ਆ, ਬਣਾਉਂਦੇ ਆ,
ਹਾਂ ਹਾਂ,
ਪਹਿਲਾਂ ਪੁਰਾਣੇ ਬਜ਼ੁਰਗ ਬਣਾਉਂਦੇ, ਮਿੱਟੀ ਦਾ ਹੁੰਦਾ ਜੀ।
ਪੁਰਾਣੇ ਬਜ਼ੁਰਗ ਜੋ ਬਣਾਉਂਦੇ ਸੀਗੇ ਮਿੱਟੀ ਦਾ, ਉਹਨੂੰ ਕਹਿੰਦੇ ਆ।
ਤੁਸੀਂ ਵਰਤਿਆ ਕਦੇ?
ਨਹੀਂ ਜੀ, ਮੈਂ ਸ਼ਹਿਰ ਤੋਂ ਆ, ਮੈਂ ਪੰਜਾਬ ਦੇ ਇੱਥੇ ਆਈ ਪਿੰਡ ਵਿੱਚ, ਮੈਨੂੰ ਇੱਥੇ ਦੇਖ ਕੇ ਬਹੁਤ ਵਧੀਆ ਲੱਗਾ।
ਹਾਂ, ਠੀਕ ਹੈ, ਸ਼ੁਕਰੀਆ, ਬਹੁਤ ਵਧੀਆ ਗੱਲ। ਤੁਸੀਂ ਇੱਥੇ ਵਿਆਹੇ ਹੋਏ ਹੋ ਜਾਂ ਇੱਥੋਂ ਦੇ ਲੜਕੇ? ਕਿੰਨੇ ਸਾਲ ਹੋ ਗਏ ਵਿਆਹ ਨੂੰ?
ਵਿਆਹ ਨੂੰ ਹੋ ਗਈ ਸਾਡੀ ਤਾਂ 25 ਕੁ ਸਾਲ ਦੀ ਰਾਣੀ ਹੈ ਜੀ।
ਅੱਛਾ, ਕਿਸ ਤਰ੍ਹਾਂ ਦੇ ਜ਼ਿੰਦਗੀ ਦੇ ਦਿਨ ਕਿਹੋ ਜਿਹੇ ਲੰਘ ਰਹੇ ਨੇ?
ਸਾਡੇ ਤਾਂ ਬੜੇ ਅੱਛੇ, ਸਾਡੇ ਤਾਂ ਪੂਰਾ ਇੰਜੋਏ ਕਰ ਰਹੇ ਆ।
ਠੀਕ ਹੈ, ਸ਼ੁਕਰੀਆ, ਪ੍ਰਮਾਤਮਾ ਇਸ ਤਰ੍ਹਾਂ ਮਿਹਰ ਬਣਾਈ ਰੱਖੇ। ਤੇ ਜੇ ਆਪਾਂ ਸੱਭਿਆਚਾਰ ਦੀ ਗੱਲ ਕਰੀਏ, ਤੀਆਂ ਦਾ ਤਿਉਹਾਰ ਕਿਉਂ ਮਨਾਇਆ ਜਾਂਦਾ?
ਇਹਦਾ ਜ਼ਿਆਦਾ ਤਾਂ ਕੁਛ ਇੰਨੀ ਨੌਲੇਜ ਹੈ ਨਹੀਂ ਜੀ, ਪਰ ਇੰਨਾ ਇਹ ਵੀ ਮਤਲਬ ਜਿਹੜੀਆਂ ਧੀਆਂ ਆਉਂਦੀਆਂ ਏ ਨਾਇਕੇ ਘਰ ਆ ਕੇ ਇੱਥੇ ਪੂਰਾ ਸਾਵਣ ਦੇ ਮਹੀਨੇ ਨੂੰ ਇੰਜੋਏ ਕਰਦੇ ਹੈ ਜੀ।
ਹੂੰ ਹੂੰ ਹਾਂ ਹਾਂ
ਠੀਕ ਹੈ, ਤੇ ਬਾਕੀ ਉਹਨਾਂ ਦੇ ਘਰੋਂ ਸੰਧਾਰੇ ਸੰਧੂਰੇ ਆਉਂਦੇ ਆ।
ਹਾਂ, ਹੁਣ ਵੀ ਆਉਂਦੇ ਸੰਧਾਰਾ, ਹੁਣ ਵੀ ਆਉਂਦੇ ਤੁਹਾਨੂੰ?
ਹਾਂਜੀ ਹਾਂਜੀ।
ਕੀ ਪਹਿਲਾਂ ਜੋ ਪੁਰਾਣੇ ਸੱਭਿਆਚਾਰ ਦੇ ਮੁਤਾਬਕ ਜੇ ਗੱਲ ਕੀਤੀ ਜਾਵੇ ਤਾਂ ਬਿਸਕੁਟ ਵਗੈਰਾ ਹੁੰਦੇ ਸੀ ਜ਼ਿਆਦਾਤਰ, ਪੰਜੀਰੀ ਬਿਸਕੁਟ ਵਗੈਰਾ, ਤੇ ਅੱਜ ਨਵੀਆਂ ਆਈਟਮਾਂ ਮਠਿਆਈ ਦੀਆਂ, ਕੁੜੀਆਂ ਤਾਂ ਪਹਿਲਾਂ ਹੀ ਫੋਨ ਕਰ ਦਿੰਦੀਆਂ ਵੀ ਮੈਨੂੰ ਮਿਲਕ ਕੇਕ ਪਸੰਦ ਹੈ, ਮੈਨੂੰ ਉਹ ਲੈ ਕੇ ਆਇਓ, ਹੈ ਕਿ ਨਹੀਂ ਜੀ?
ਇਹਦਾ ਸਾਵਣ ਦਾ ਮੇਨ ਤਾਂ ਘਿਓਰ ਹੁੰਦਾ ਹੈ।
ਠੀਕ ਹੈ।
ਹਾਂਜੀ।
ਇਹ ਵਿਸ਼ੇਸ਼ ਕੋਈ ਇਹ ਘਿਓਰ ਦਾ ਕੋਈ ਕਾਰਨ ਹੁੰਦਾ ਕੋਈ ਵੀ ਵਰਤ ਵਗੈਰਾ ਜਾਂ ਕੋਈ ਕਿਸ ਤਰ੍ਹਾਂ?
ਹਾਂਜੀ ਹਾਂਜੀ, ਸਾਡੇ ਹਿੰਦੂ culture 'ਚ ਜ਼ਿਆਦਾਤਰ ਮਤਲਬ ਘਿਓਰ ਮੇਨ ਮੰਨਿਆ ਜਾਂਦਾ ਹੈ।
ਠੀਕ ਹੈ।
ਹਾਂਜੀ।
ਤੇ ਜੇ ਆਪਾਂ virsa ਦੀ ਗੱਲ ਕਰੀਏ ਤਾਂ ਤੱਕਲਾ ਕਿਹਨੂੰ ਕਹਿੰਦੇ ਨੇ?
ਤੱਕਲਾ ਜਿਹੜਾ ਚਰਖੇ ਤੇ ਮਤਲਬ ਪਾਉਂਦੇ ਆ ਵਿੱਚ ਅਸੀਂ ਜਿਹਦੇ ਤੇ ਉਹ ਆਪਾਂ ਕੱਤਦੇ ਆ।
ਸੁਹਾਗਾ ਕਿਹਨੂੰ ਕਹਿੰਦੇ ਨੇ? ਸੁਹਾਗਾ,
ਸੁਹਾਗਾ ਜਿਹੜਾ ਖੇਤਾਂ 'ਚ ਚਲਾਉਂਦੇ ਆ ਜੀ, ਖੇਤ ਬੰਨ੍ਹਦੇ ਆ।
ਸੁਹਾਗ ਕਿਹਨੂੰ ਕਹਿੰਦੇ ਨੇ? ਸੁਹਾਗ
ਸੁਹਾਗ ਵੀ ਮਤਲਬ ਜਿਹੜੇ ਆਪਣੇ ਮਤਲਬ ਵਿਆਹੀ ਹੋਈ ਔਰਤ ਦਾ ਘਰ ਵਾਲੇ।
ਘਰ ਵਾਲੇ ਨੂੰ ਸੁਹਾਗ।
ਹਾਂਜੀ
ਤੇ ਇੱਕ ਸੁਹਾਗ ਸਿਰ ਤੇ ਵੀ ਲਾਇਆ ਜਾਂਦਾ।
ਹਾਂਜੀ, ਉਹ ਤਾਂ ਉਹ ਹੁੰਦੇ ਆ ਜੀ ਸੁਹਾਗ।
ਨਹੀਂ ਨਹੀਂ, ਸੱਗੀ ਫੁੱਲ ਜਿਹਨੂੰ ਸੁਹਾਗ ਉਹ ਕਹਿੰਦੇ ਆ, ਹਾਂ ਉਹਨੂੰ।
ਹਾਂਜੀ ਹਾਂਜੀ, ਉਹ ਸੱਗੀ ਫੁੱਲ ਹੁੰਦੇ ਆ।
ਠੀਕ ਹੈ। ਤੇ ਹੋਰ ਕੀ ਕਹਿਣਾ ਚਾਹੋਗੇ ਅੱਜ ਦੇ ਇਸ ਤਿਉਹਾਰ ਦੇ ਮੌਕੇ?
ਅੱਜ ਬੜਾ ਅੱਛਾ ਲੱਗ ਰਿਹਾ ਹੈ ਜੀ, ਪਹਿਲੀ ਵਾਰ ਅਸੀਂ 25 ਸਾਲ 'ਚ ਇੰਜੋਏ ਕਰ ਰਹੇ ਹਾਂ ਇੱਥੇ।
ਅੱਛਾ, ਪਹਿਲੀ ਵਾਰ।
ਸਾਰੇ ਲੇਡੀਜ਼ ਇਕੱਠੇ ਹੋ ਕੇ ਸਾਡੀ ਸ਼ਾਦੀ ਇੱਛਾ ਪੂਰੀ ਹੋ ਰਹੀ ਹੈ ਜੀ, ਵੀ ਅਸੀਂ ਏਦਾਂ ਹੀ ਮਨਾਉਂਦੇ ਰਹੀਏ, ਆਨੰਦ ਮਾਣਦੇ ਆ ਸਾਰੇ।
ਹਾਂ, ਠੀਕ ਹੈ। ਤੇ ਅੱਜ ਕੈਬਨਿਟ ਮੰਤਰੀ ਵੀ ਪੁੱਜੇ ਸੀ, ਉਹਨਾਂ ਦੀ ਵੀ ਪਹਿਲੀਆਂ ਤੀਆਂ ਸੀ, ਤੇ ਕਿਸ ਤਰ੍ਹਾਂ ਦਾ ਇੰਜੋਏ ਕੀਤਾ ਉਹਨਾਂ ਨਾਲ ਕੇ?
ਹਾਂਜੀ ਹਾਂਜੀ, ਉਹਨਾਂ ਦੀ ਵੀ ਹੁਣੇ ਮੈਰਿਜ ਹੋਈ ਹੈ। ਉਹਨਾਂ ਨਾਲ ਵੀ ਅੱਛਾ ਰਿਹਾ ਜੀ, ਉਹਨਾਂ ਨਾਲ ਵੀ ਮਤਲਬ ਸਾਡੇ ਨਾਲ ਤਾਂ ਫਿਲਹਾਲ ਹੋਈ ਨਹੀਂ ਜੀ, ਤੇ ਬਾਕੀ ਮਤਲਬ ਜਿਹੜੇ ਸਾਡੇ ਤੋਂ ਅੱਗੇ ਜਿਹੜੇ ਜ਼ਿਆਦੇ ਹੋਏ ਉਹਨਾਂ ਨਾਲ ਹੋਈ ਹੈ, ਅਸੀਂ ਤਾਂ ਪਿੱਛੇ।
ਕੋਈ ਗੱਲਬਾਤ ਹੋਈ ਕਿਸੇ ਤਰ੍ਹਾਂ ਦੀ ਮਿਲ? ਹੂੰ।